ਦਰਸ਼ਕੋ, ਤੁਹਾਨੂੰ ਅਸੀਂ ਉਸ ਲੜਕੇ ਦੀ ਜਿਹੜੀ ਤਸਵੀਰ ਦਿਖਾ ਰਹੇ ਹਾਂ ਜਿਸ ਦੇ ਸੱਟਾਂ ਵੱਜੀਆਂ ਸੀ, ਤੇ ਇਹ ਲੜਕਾ ਪਹਿਲਾਂ ਸਿਵਲ ਹਸਪੀਟਲ ਜਗਰਾਉਂ, ਉਸ ਤੋਂ ਬਾਅਦ ਕਿਸੇ ਲੁਧਿਆਣਾ ਦੇ ਹਸਪਤਾਲ ਵਿੱਚ ਤੇ ਉਸ ਤੋਂ ਬਾਅਦ ਚੰਡੀਗੜ੍ਹ ਦੇ ਹਸਪਤਾਲ ਵਿੱਚ ਜਾ ਕੇ ਆਇਆ ਵਾ। ਤੇ ਪਰਿਵਾਰ ਵਾਲਿਆਂ ਨੇ ਦੱਸਿਆ ਵੀ ਹੁਣ ਵੀ ਜਿਹੜਾ ਮੁੰਡਾ ਕੁਝ ਖਾ ਪੀ ਨਹੀਂ ਸਕਦਾ, ਜੇ ਜਾਂ ਥੋੜ੍ਹਾ ਵੀ ਖਾ ਪੀ ਲੈਂਦਾ ਤੇ ਇਹਨੂੰ ਉਸ ਟਾਈਮ ਲੈਟਰੀਨ ਲੱਗ ਜਾਂਦੀਆਂ, ਪਰ ਹਜੇ ਵੀ ਇਹਨੂੰ ਚੱਕਰ ਆਉਂਦੇ, ਜਿਸ ਕਰਕੇ ਇਹ ਉੱਠਣ ਬੈਠਣ ਤੋਂ ਵੀ ਜਿਹੜੀ ਆ ਇਹਨੂੰ ਵੱਡੀ ਪ੍ਰੋਬਲਮ ਆ ਰਹੀ ਆ। ਤੇ ਇਹ ਮੈਂ ਲੜਕੇ ਦੀ ਤੁਹਾਨੂੰ ਤਾਂ ਤਸਵੀਰ ਦਿਖਾਉਂਦਾ ਵੀ ਕਿਸ ਤਰ੍ਹਾਂ ਇਹ ਲੜਕਾ, ਇਹਦੇ ਸਿਰ ਦੀ ਸੱਟ ਤੁਹਾਨੂੰ ਦਿਖਾ ਦਿੰਦਾ ਵੀ ਸਿਰ ਦੇ ਵਿੱਚ ਸੱਟ ਵੱਜੀ ਆ। ਤੇ ਡਾਕਟਰ ਨੇ ਭਾਵੇਂ ਆਪਣੇ ਜਿਹੜੇ ਸਮਝ ਦੇ ਨਾਲ ਰਿਪੋਰਟਾਂ ਕਰਵਾਈਆਂ ਵਾ, ਪਰ ਪਰਿਵਾਰ ਦੇ ਦੱਸਣ ਮੁਤਾਬਕ ਇਹ ਲੜਕਾ ਹਜੇ ਵੀ ਉੱਠਣ ਬੈਠਣ ਤੋਂ ਜਿਹੜਾ ਵਾ ਅਸਮਰੱਥ ਆ। ਤੇ ਪਰਿਵਾਰ ਨਾਲ ਆਪਾਂ ਹੁਣ ਕਰਦੇ ਹਾਂ ਗੱਲਬਾਤ। ਕੋਈ ਬਸ। ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਲੀਲਾਂ ਪੱਛਮੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਪਿਛਲੇ ਦਿਨੀਂ ਦੋ ਪਰਿਵਾਰਾਂ ਦੇ ਵਿੱਚ ਲੜਾਈ ਹੋ ਜਾਂਦੀ ਆ ਤੇ ਪਤਾ ਲੱਗਾ ਵੀ ਇੱਕ ਮੁੰਡੇ ਦੇ ਸਿਰ ਦੇ ਵਿੱਚ ਸੱਟ ਵੱਜ ਜਾਂਦੀ ਆ। ਤੇ ਇੱਕ ਧਿਰ ਨੇ ਕੱਲ੍ਹ ਸੋਸ਼ਲ ਮੀਡੀਆ ਤੇ ਆਪਣਾ ਪੱਖ ਰੱਖਿਆ ਸੀ ਤੇ ਅੱਜ ਦੂਸਰੀ ਧਿਰ ਵੀ ਕੈਮਰੇ ਸਾਹਮਣੇ ਆਈ ਆ, ਉਹਨਾਂ ਨੇ ਵੀ ਆਪਦੇ ਪੱਖ ਰੱਖਣ ਵਾਸਤੇ ਮੀਡੀਆ ਦਾ ਜਿਹੜਾ ਸਹਾਰਾ ਲਿਆ। ਕੱਲ੍ਹ ਲਗਾਤਾਰ ਜਿਹੜੀ ਆ ਇੱਕ ਧਿਰ ਦਾ ਸੋਸ਼ਲ ਮੀਡੀਆ ਤੇ ਪੱਖ ਚੱਲ ਰਿਹਾ ਵਾ ਤੇ ਜਿਸ ਕਰਕੇ ਅੱਜ ਦੂਸਰੀ ਧਿਰ ਨੇ ਵੀ ਮੀਡੀਆ ਦਾ ਸਹਾਰਾ ਲੈਂਦੇ ਹੋਏ ਆਪਣਾ ਪੱਖ ਰੱਖਣ ਵਾਸਤੇ ਮੀਡੀਆ ਨੂੰ ਬੁਲਾਇਆ ਵਾ। ਆਪਾਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਵੀ ਅਸਲ ਕੀ ਕਹਾਣੀ ਆ, ਕੀ ਹੋਇਆ ਸੀਗਾ। ਆਓ ਆਪਾਂ ਕਰਦੇ ਹਾਂ ਪਰਿਵਾਰ ਨਾਲ ਗੱਲ। ਤੇ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਇਹਨਾਂ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਆ ਇੱਥੇ ਇਕੱਤਰ ਹੋਏ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰੀ ਸਾਰੇ ਲੋਕਾਂ ਨੂੰ ਦਿਖਾਇਆ ਜਾਵੇ। ਵੱਡੀ ਗਿਣਤੀ ਵਿੱਚ ਇਹਨਾਂ ਦੇ ਹੱਕ ਦੇ ਵਿੱਚ ਅੱਜ ਆਂਢੀ ਗੁਆਂਢੀ ਜਿਹੜੇ ਇਕੱਤਰ ਹੋਏ ਆ ਤੇ ਆਪਾਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਲੜਾਈ ਕਿੱਥੋਂ ਸ਼ੁਰੂ ਹੋਈ ਸੀ, ਇਹ ਲੜਾਈ ਦਾ ਕੀ ਕਾਰਨ ਸੀ, ਇਹ ਲੜਾਈ ਕਿਉਂ ਹੋਈ ਆ ਤੇ ਹੁਣ ਇਹ ਲੜਾਈ ਕਿੱਥੇ ਜਾ ਕੇ ਮੁੱਕਦੀ ਜਾਪਦੀ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਬਸ, ਦੁਬਾਰਾ ਸ਼ੁਰੂ ਕਰ ਦੇ, ਉਹਨੂੰ ਕੱਟ ਕੇ ਸ਼ੁਰੂ ਕਰ।
ਦਰਸ਼ਕੋ, ਸਾਡੇ ਨਾਲ ਹੁਣ ਉਹ ਵਿਅਕਤੀ ਜੁੜ ਚੁੱਕੇ ਆ ਜਿੱਥੋਂ ਲੜਾਈ ਦਾ ਮੁੱਖ ਕਾਰਨ ਹੋਇਆ, ਜਿੱਥੋਂ ਲੜਾਈ ਸ਼ੁਰੂ ਹੋਈ ਆ, ਕਿਉਂਕਿ ਇੱਥੇ ਦੱਸਿਆ ਜਾ ਰਿਹਾ ਸੀ ਇੱਕ ਵਿਆਹ ਸੀ, ਵਿਆਹ ਸਮਾਗਮ ਚੱਲ ਰਿਹਾ ਸੀ। ਵਿਆਹ ਸਮਾਗਮ ਦੇ ਵਿੱਚ ਜਿਹੜੀ ਇਹ ਘਟਨਾ ਵਾਪਰ ਜਾਂਦੀ ਆ ਤੇ ਜਿਹਦੇ ਘਰੇ ਵਿਆਹ ਸੀ ਉਸ ਪਰਿਵਾਰ ਦਾ ਮੁਖੀ ਵੀ ਸਾਡੇ ਨਾਲ ਹੁਣ ਜੁੜ ਚੁੱਕਿਆ। ਆਓ ਆਪਾਂ ਕਰਦੇ ਹਾਂ ਪਰਿਵਾਰ ਦੇ ਮੁਖੀ ਨਾਲ ਗੱਲਬਾਤ, ਕਿਉਂਕਿ ਇਹਨਾਂ ਨੂੰ ਅਸਲੀ ਕਹਾਣੀ ਦਾ ਪਤਾ ਹੋਊਗਾ ਵੀ ਅਸਲ ਹੋਇਆ ਕੀ ਸੀ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈਗਾ ਦਰਸ਼ਨ ਸਿੰਘ ਜੀ।
ਤੇ ਇਹ ਲੀਲਾਂ ਪੱਛਮੀ ਪਿੰਡ ਹੀ ਤੁਹਾਡਾ?
ਹਾਂ, ਇਹ ਪੱਛਮੀ ਲੀਲਾਂ ਪਿੰਡ ਆ।
ਠੀਕ ਆ। ਤੇ ਬਾਈ ਜੀ, ਕੀ ਹੋਇਆ ਸੀ ਉਹਦੇ ਵਿਆਹ ਦੇ ਵਿੱਚ?
ਤੇ ਵਿਆਹ 'ਚ ਐ ਨਾ ਅਸੀਂ ਉਹਨਾਂ ਨੂੰ ਨਾ ਸੱਦੇ ਸੀਗੇ, ਨਾ ਉਹਨਾਂ ਦਾ ਅਸੀਂ ਕਾਰਡ ਦਿੱਤਾ ਸੀਗਾ।
ਠੀਕ ਆ।
ਤੇ ਉਹ ਆ ਕੇ ਇੱਥੇ ਆ ਕੇ ਦੇਖਣ ਲੱਗ ਗਏ ਤੇ ਦੇਖਦੇ ਦੇਖਦੇ ਫਿਰ ਉਹ ਕਹਿੰਦਾ ਅਸੀਂ ਨੱਚਦੇ ਆ ਨਾਲ, ਅਸੀਂ ਬੰਦ ਕਰਦੇ ਡੀਜੇ, ਬੰਦ ਕਰਕੇ ਉਹ ਰੋੜੇ ਚਲਾਉਣ ਲੱਗ ਗਏ ਸਾਡੇ ਵੱਲ।
ਨਹੀਂ, ਤੁਸੀਂ ਰੋਕਿਆ ਨਹੀਂ? ਜਦੋਂ ਤੁਹਾਨੂੰ ਅਸੀਂ ਬੁਲਾਇਆ ਹੀ ਨਹੀਂ, ਤੁਸੀਂ ਵੀ ਕਿਉਂ ਆਏ?
ਨਹੀਂ, ਅਸੀਂ ਉਹਨਾਂ ਨੇ ਸੱਦੇ ਹੀ ਨਹੀਂ, ਨਾ ਕਹਿੰਦਾ ਉਹਨਾਂ ਨੂੰ ਕਾਰਡ ਦਿੱਤਾ ਸੀ।
ਅੱਛਾ।
ਕਾਰਡ ਵੀ ਨਹੀਂ ਦਿੱਤਾ, ਨਾ ਉਹਨਾਂ ਨੂੰ ਸੱਦਿਆ ਸੀ।
ਠੀਕ ਆ।
ਉਹ ਆ ਕੇ ਫਿਰ ਮਗਰੋਂ ਉਹਨਾਂ ਨੂੰ ਹਟਾ ਤੇ ਉਹ ਮਗਰੋਂ ਇੱਟਾਂ ਉੱਟਾਂ ਚਲਾਉਣ ਲੱਗ ਗਏ ਸਾਡਾ। ਅਸੀਂ ਫਿਰ ਅੰਦਰ ਵੜ ਗਏ ਤੇ ਡਰਦੇ ਮਾਰੇ ਫਿਰ ਬਾਹਰ ਨਿਕਲੇ, ਫਿਰ ਭੱਜ ਗਏ ਉਹ।
ਠੀਕ ਆ।
ਹਾਂ, ਧੰਨਵਾਦ।
ਠੀਕ ਹੈ। ਦਰਸ਼ਕੋ, ਤੁਹਾਡੀ ਅਸੀਂ ਜਾਣਕਾਰੀ ਵਿੱਚ ਵਾਧਾ ਕਰ ਦਈਏ ਕਿ ਇਹ ਲੜਾਈ ਦਾ ਕਾਰਨ ਕੀ ਹੋਇਆ ਵੀ ਇੱਥੇ ਇੱਕ ਲੜਕੇ ਦਾ ਵਿਆਹ ਸੀ। ਉਹ ਵਿਆਹ ਦੇ ਵਿੱਚ ਜਿਹੜੇ ਆਂਢੀ ਗੁਆਂਢੀ ਆ ਪਰਿਵਾਰ ਦੇ ਸੱਦੇ ਤੇ ਆਉਂਦੇ ਆ, ਉਹੀ ਲੜਾਈ ਦਾ ਜਿਹੜਾ ਕਾਰਨ ਬਣਦਾ। ਤੇ ਸਾਡੇ ਨਾਲ ਉਹ ਵਿਆਹ ਵਾਲਾ ਲੜਕਾ ਜਿਹੜਾ ਵਾ ਉਹ ਵੀ ਜੁੜਿਆ ਵਾ। ਆਪਾਂ ਉਹਦੇ ਤੇ ਪਹਿਲਾਂ ਗੱਲ ਸ਼ੁਰੂ ਕਰਾਂਗੇ ਵੀ ਇਸ ਲੜਕੇ ਦਾ ਵਿਆਹ ਸੀ ਤੇ ਇਹਨਾਂ ਨੇ ਕਿਵੇਂ ਰਿਸ਼ਤੇਦਾਰਾਂ ਨੂੰ ਤੇ ਕਿੰਨੇ ਕੁ ਜਿਹੜੇ ਆਂਢੀਆਂ ਗੁਆਂਢੀਆਂ ਨੂੰ ਬੁਲਾਇਆ ਸੀ ਤੇ ਉੱਥੇ ਲੜਾਈ ਕਿਉਂ ਹੋਈ। ਆਓ ਆਪਾਂ ਕਰਦੇ ਹਾਂ ਗੱਲਬਾਤ। ਕਾਕੇ, ਕੀ ਨਾਮ ਤੇਰਾ?
ਸਰ, ਲਖਵੀਰ ਸਿੰਘ ਹੈ ਨਾਮ, ਪਿੰਡ ਲੀਲਾਂ ਮੇਘ ਸਿੰਘ ਹੈ ਸਾਡਾ।
ਠੀਕ ਆ। ਤੇਰੇ ਪਿਤਾ ਦਾ ਨਾਂ ਕੀ ਆ?
ਦਰਸ਼ਨ ਸਿੰਘ ਹੈ ਜੀ।
ਅੱਛਾ, ਤੇਰਾ ਵਿਆਹ ਹੋਇਆ ਸੀਗਾ?
ਹਾਂਜੀ, ਹਾਂਜੀ।
ਤੇ ਉੱਥੇ ਜਿਹੜੇ ਹੁਣ ਲੜਾਈ ਦਾ ਦੋ ਤਰ੍ਹਾਂ ਵਿੱਚ ਕੁੰਡੀਆਂ ਦੇ ਜਿਹੜੇ ਸਿੰਗ ਫਸ ਗਏ ਆ, ਉਹਦਾ ਕੀ ਕਰਨਾ, ਕੀ ਹੋਇਆ ਸੀ ਉੱਥੇ?
ਸਰ ਦੇਖੋ ਸਰ, ਮੇਰਾ ਤਾਂ ਵਿਆਹ ਸੀਗਾ ਜੀ। ਤੇ ਆਂਢ ਗੁਆਂਢ ਸਾਡੇ ਸੱਦੇ ਹੋਏ ਸੀ।
ਠੀਕ ਆ।
ਜਿਹੜੇ ਮੁੰਡੇ ਆਏ ਸੀਗੇ ਉਹਨਾਂ ਨੂੰ ਅਸੀਂ ਕੋਈ ਸੱਦਾ ਨਹੀਂ ਦਿੱਤਾ ਸੀਗਾ।
ਠੀਕ ਆ।
ਤੇ ਉਹ ਆ ਕੇ ਇੱਥੇ ਸਾਡੇ ਘਰੇ ਆ ਕੇ ਖਰਾਬੀ ਕਰ ਗਏ।
ਠੀਕ ਆ।
ਜਿਹੜੇ ਸਾਡੇ ਰਿਸ਼ਤੇਦਾਰ ਸੀਗੇ ਆਏ ਹੋਏ, ਸਾਡੇ ਸੱਦੇ ਹੋਏ ਸੀਗੇ, ਉਹ ਮੁੰਡਿਆਂ ਦੇ ਵੀ ਉਹਨਾਂ ਨੇ ਸੱਟਾਂ ਸੁੱਟਾਂ ਮਾਰੀਆਂ।
ਠੀਕ ਆ। ਠੀਕ ਆ।
ਤੇ ਉਹ ਤਾਂ ਉਹਨਾਂ ਤੋਂ ਮਾਫੀ ਮੰਗਾਈ ਗਈ।
ਠੀਕ ਆ।
ਹਾਂਜੀ, ਇਹਨਾਂ ਦਾ ਮੁੰਡਾ ਸੀਗਾ, ਲੜਕਾ ਸੀਗਾ, ਉਹ ਕਿਤੇ ਜਾ ਰਿਹਾ ਸੀਗਾ ਰਾਹ ਦੇ ਵਿੱਚ ਤੇ ਉਹਦੇ ਨਾਲ ਹੀ ਭਿੜ ਭੁੜ ਹੋਈ ਹੈ ਮਾੜੀ ਮੋਟੀ ਤੇ ਉਹਦੇ ਵੀ ਸੱਟ ਸੁੱਟ ਵੱਜੀ ਹੈ ਲਗਾਤਾਰ ਵਾਹਵਾ ਵੀ ਉਹਨਾਂ ਦੇ।
ਠੀਕ ਆ।
ਹਾਂਜੀ, ਮਾਰੀ ਹੈ ਜੀ ਸੱਟ। ਉਹਨਾਂ ਦੀ ਮਾਤਾ ਖੜੀ ਹੈ ਜੀ ਆਹ ਦੇ।
ਠੀਕ ਆ। ਤੇ ਉੱਥੇ ਤੁਸੀਂ ਦੱਸਦੇ ਆ ਵੀ ਜਿਹੜੇ ਮੁੰਡਿਆਂ ਨੂੰ ਤੁਸੀਂ ਬੁਲਾਇਆ ਨਹੀਂ ਸੀ ਉਹ ਤੁਹਾਡੇ ਵਿਆਹ 'ਚ ਆ ਗਏ, ਤੁਸੀਂ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਤੁਹਾਨੂੰ ਤਾਂ ਅਸੀਂ ਵਿਆਹ 'ਚ ਬੁਲਾਇਆ ਨਹੀਂ ਆ, ਤੁਸੀਂ ਕਿਵੇਂ ਆ ਗਏ?
ਸਰ, ਵਿਆਹ ਸੀਗਾ, ਉਹਨਾਂ ਨੂੰ ਬੁਲਾਇਆ ਨਹੀਂ ਸੀਗਾ ਸਰ, ਊਂ ਹੀ ਆ ਗਏ ਬਿਨਾਂ ਸੱਦੇ ਸੁੱਦੇ।
ਠੀਕ ਆ।
ਤੇ ਨਾਲੇ ਉਹ ਧਰਮ ਸਿੱਖ ਦੇ ਵੀ ਉਹ ਮਾੜਾ ਜਿਹਾ ਕਰਦੇ ਸੀਗੇ ਸਰ, ਉਹਨਾਂ ਦੇ ਸਿਰਾਂ ਤੇ ਹੈ ਨਾ, ਕੋਈ ਵੀ ਉਹ ਜਿਹਾ ਕੇਸ ਵਾਲ ਨਹੀਂ ਰੱਖਿਆ ਹੋਇਆ ਸੀ ਉਹਨਾਂ ਨੇ।
ਠੀਕ ਆ।
ਤੇ ਉਹਨਾਂ ਨੇ ਉਹ ਵੀ ਬੇਅਦਬੀ ਕੀਤੀ ਹੈ।
ਠੀਕ, ਕਿਵੇਂ ਬੇਅਦਬੀ ਕੀਤੀ ਹੈ?
ਉਹਨਾਂ ਨੇ ਸਰ ਨਕਲੀ ਜੂੜੇ ਬੰਨੇ ਹੋਏ ਸੀਗੇ ਉਹਨਾਂ ਨੇ ਸਰ।
ਅੱਛਾ।
ਹਾਂਜੀ। ਉਹ ਬੰਨ ਕੇ ਤੇ ਉੱਥੇ ਦਿਖਾਵਾ ਜਿਹਾ ਕਰ ਰਹੇ ਸੀਗੇ ਤੇ ਨਾਲੇ ਵਿੱਚ ਗਾਣੇ ਗੁਣੇ ਆਪਦੀ ਮਨ ਨਾਲ ਲਾਈ ਜਾਂਦੇ ਸੀਗੇ ਸਰ।
ਠੀਕ ਆ।
ਹਾਂਜੀ।
ਤੇ ਉਹਨਾਂ ਮੁੰਡਿਆਂ ਨੇ ਫਿਰ ਇਹਦੀ ਬੰਦੇ ਦੀ ਕੁੱਟਮਾਰ ਕੀਤੀ?
ਹਾਂਜੀ, ਹਾਂਜੀ, ਤੇ ਸਾਡੇ ਰਿਸ਼ਤੇਦਾਰਾਂ ਦੇ ਮੁੰਡਿਆਂ ਦੇ ਵੀ ਮਾਰੀਆਂ, ਮਾੜੀਆਂ ਮੋਟੀਆਂ ਸੱਟਾਂ ਵੱਜੀਆਂ ਉਹਨਾਂ ਦੇ ਵੀ।
ਠੀਕ ਆ।
ਹਾਂਜੀ।
ਦਰਸ਼ਕੋ, ਇਸ ਲੜਕੇ ਨੇ ਇੱਕ ਵੱਡਾ ਖੁਲਾਸਾ ਕਰਦੇ ਹੋਏ ਦੱਸਿਆ ਵੀ ਮੇਰਾ ਵਿਆਹ ਸੀ, ਵੀ ਅਸੀਂ ਤਾਂ ਉਹਨਾਂ ਮੁੰਡਿਆਂ ਨੂੰ ਵਿਆਹ ਦੇ ਵਿੱਚ ਬੁਲਾਇਆ ਹੀ ਨਹੀਂ ਸੀ, ਪਰ ਉਹ ਫਿਰ ਸਾਡੇ ਵਿਆਹ ਦੇ ਵਿੱਚ ਪਹੁੰਚੇ ਆ। ਤੇ ਇੱਕ ਚਰਚਾ ਹੋਰ ਵੀ ਜਿਹੜੀ ਕਾਫੀ ਸੁਣਨ ਨੂੰ ਜਿਹੜੀ ਮਿਲ ਰਹੀ ਸੀ, ਕਿਉਂਕਿ ਇਹਨੇ ਉਸ ਚਰਚਾ ਤੇ ਜਿਹੜਾ ਵਿਰਾਮ ਚਿੰਨ੍ਹ ਇੱਕ ਲਗਾ ਦਿੱਤਾ, ਉਹਦੀ ਪੁਸ਼ਟੀ ਕਰ ਦਿੱਤੀ ਵੀ ਉਹ ਮੁੰਡਿਆਂ ਨੇ, ਜਿਹੜੇ ਘੋਨ ਮੋਨ ਮੁੰਡੇ ਸੀ, ਉਹਨਾਂ ਨੇ ਬਨੌਟੀ ਜੂੜੇ ਲਗਾ ਕੇ ਵੀ ਜਿਹੜੇ ਆ ਨੱਚੇ ਆ। ਤੇ ਇੱਥੇ ਵੀ ਕਿਤੇ ਨਾ ਕਿਤੇ ਦੇਖਦੇ ਆ ਵੀ ਸਿੱਖ ਜਿਹੜੀ ਰਹਿਤ ਮਰਿਆਦਾ ਦੀ ਜਿਹੜੀ ਉਲੰਘਣਾ ਹੁੰਦੀ ਕਿਤੇ ਜਾਪਦੀ ਆ। ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਾਮਲਾ ਜਿਹੜਾ ਇਹ ਤੂਲ ਫੜ ਜਾਵੇ। ਤੇ ਸਾਡੇ ਨਾਲ ਉਸ ਲੜਕੇ ਦੀ ਜਿਹੜੀ ਮਾਤਾ ਵਾ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਹੱਥਾਂ ਵਿੱਚ ਕੁਝ ਨਾ ਰਿਪੋਰਟਾਂ ਦਿਖਾਈ ਦੇ ਰਹੀਆਂ ਆਪਾਂ ਨੂੰ, ਇਹਨਾਂ ਨੂੰ ਵੀ ਆਪਾਂ ਗੱਲਬਾਤ ਕਰਾਂਗੇ ਵੀ ਇੱਕ ਇਹ ਜਿਹੜੇ ਕਾਗਜ਼ਾਤ ਆ ਇਹ ਕੀ ਆ, ਤੇ ਇਹ ਲੜਕੇ ਦੇ ਜਿਹੜੇ ਆ ਪਿਤਾ ਵਾ, ਇਹਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੀ ਹੋਇਆ ਸੀਗਾ ਤੇ ਮੁੰਡਾ ਦੇ ਕਿੱਥੇ ਸੱਟ ਵੱਜੀ ਸੀ, ਮੁੰਡਾ ਕਿਹੜੇ ਕਿਹੜੇ ਹਸਪਤਾਲ ਰਹਿ ਕੇ ਆਇਆ ਵਾ ਤੇ ਹੁਣ ਇਹ ਮਾਮਲਾ ਕਿੱਧਰ ਨੂੰ ਜਾਂਦਾ ਦਿਖਾਈ ਦੇ ਰਿਹਾ। ਆਓ ਆਪਾਂ ਕਰਦੇ ਹਾਂ ਗੱਲਬਾਤ। ਕੀ ਨਾਮ ਜੀ ਤੁਹਾਡਾ?
ਹਾਂਜੀ, ਗੁਰਮੇਲ ਹੈ ਜੀ ਮੇਰਾ ਨਾਮ।
ਤੇ ਜਿਹੜੇ ਮੁੰਡੇ ਦੇ ਸੱਟ ਵੱਜੀ, ਤੁਹਾਡਾ ਮੁੰਡਾ ਵਾ?
ਉਹ ਸਾਡਾ ਹੀ ਮੁੰਡਾ ਉਹਦਾ ਸੁਖਦੇਵ ਨਾਮ ਆ ਜੀ।
ਉਹਦਾ ਕੀ ਨਾਮ ਜੀ? ਤੇ ਕੀ ਹੋਇਆ ਸੀਗਾ ਜੀ?
ਉਹ ਦੋ ਮੁੰਡੇ ਸੀਗੇ, ਉਹ ਜਾਣੀ ਦੀ ਕੁੱਟਮਾਰ ਕਰਕੇ ਇੱਥੇ ਵਿਆਹ ਚ ਆਏ ਉਹਨਾਂ ਦਾ ਨਾਂ ਤਾਂ ਨਹੀਂ ਮੈਨੂੰ ਪਤਾ ਜੀ ਹੈਗਾ।
ਉਹਨਾਂ ਨਾਂ ਦਾ ਪਤਾ ਤੁਹਾਨੂੰ? ਠੀਕ ਆ।
ਹਾਂਜੀ।
ਕਿਹਦੇ ਮੁੰਡੇ ਸੀ ਉਹ?
ਉਹ ਇੱਕ ਤਾਂ ਦਰਸ਼ਨ ਦਾ ਦੋਹਤਾ ਵਾ ਤੇ ਇੱਕ ਹੈਗਾ ਗੰਗੇ ਰਾਮ ਦਾ ਮੁੰਡਾ।
ਠੀਕ ਆ।
ਗੰਗੇ ਰਾਮ।
ਠੀਕ ਆ।
ਹਾਂਜੀ।
ਤੇ ਫਿਰ ਕੀ ਹੋਇਆ, ਲੜਾਈ ਦਾ ਕਾਰਨ ਕੀ ਬਣਿਆ?
ਲੜਾਈ ਦਾ ਕਾਰਨ ਇਹ ਹੋਇਆ ਜੀ, ਉੱਥੇ ਕੁੱਟ ਮਾਰ ਕੇ ਸੁੱਟ ਗਏ। ਅਸੀਂ ਚੱਕ ਕੇ ਮਗਰੋਂ ਲੈ ਕੇ ਗਏ ਹਾਂ ਜਗਰਾਉਂ ਹਸਪਤਾਲ। ਉੱਥੋਂ ਸਾਨੂੰ ਫਿਰ ਪੱਟੀਆਂ ਪੁੱਟੀਆਂ ਮਾੜੀ ਮੋਟੀਆਂ ਕਰਕੇ ਉਹਨਾਂ ਨੇ ਸਾਨੂੰ ਰੈਫਰ ਕਰਤਾ ਵੀ ਲੁਧਿਆਣੇ ਲੈ ਜਾਓ।
ਠੀਕ ਆ।
ਲੁਧਿਆਣੇ ਫਿਰ ਲੈ ਗਏ, ਉੱਥੇ ਵੀ ਜਾਣੀ ਦੀ ਪੱਟੀਆਂ ਪੁੱਟੀਆਂ ਕਰਕੇ, ਐਕਸਰੇ ਉਕਸਰੇ ਕਰਕੇ ਫਿਰ ਉਹਨਾਂ ਨੇ ਫਿਰ ਚੁਕਾਤਾ ਵੀ ਤੁਸੀਂ ਭਾਈ ਚੰਡੀਗੜ੍ਹ ਲੈ ਜਾਓ। ਫਿਰ ਅਸੀਂ ਚੰਡੀਗੜ੍ਹ ਲੈ ਗਏ।
ਠੀਕ ਆ।
ਉਦੋਂ ਬਾਅਦ ਫਿਰ ਉੱਥੇ ਅਸੀਂ ਰੱਖਿਆ ਦਾਖਲ। 2 ਦਿਨ ਅਸੀਂ ਰੱਖਿਆ।
ਠੀਕ ਆ।
ਫਿਰ ਉੱਥੋਂ ਵੀ ਕਹਿੰਦੇ ਵੀ ਤੁਸੀਂ ਵਾਪਸ ਲੈ ਜਾਓ ਭਾਈ ਆਪਦਾ।
ਠੀਕ ਆ।
ਫਿਰ ਅਸੀਂ ਵਾਪਸ ਲੈ ਆਂਦਾ ਜੀ।
ਠੀਕ ਆ।
ਫਿਰ ਅਸੀਂ ਪ੍ਰਾਈਵੇਟ ਦਾਖਲ ਕਰ ਲਿਆ ਜੀ।
ਠੀਕ ਆ।
ਉੱਥੇ ਇਲਾਜ ਕਰਾਇਆ ਜੀ ਅਸੀਂ।
ਠੀਕ ਆ।
ਅਸੀਂ ਸਾਡੇ ਉੱਥੇ 8-9 ਦਿਨ ਲੱਗ ਗਏ ਜੀ ਉੱਥੇ। ਉੱਥੇ ਰੱਖਿਆ ਜੀ।
ਠੀਕ ਆ।
ਹਾਂਜੀ।
ਤੇ ਤੁਸੀਂ ਇਹ ਗੱਲ ਕਹਿ ਰਹੇ ਆ ਵੀ ਅਸੀਂ ਵੱਖ-ਵੱਖ ਹਸਪਤਾਲਾਂ ਵਿੱਚ ਮੁੰਡੇ ਨੂੰ ਲੈ ਕੇ ਗਏ ਆ, ਤੁਹਾਡੇ ਕੋਲ ਕੋਈ ਪੁਖਤਾ ਸਬੂਤ ਹੈ ਜੀ? ਉਹ ਤਾਂ ਕਹਿੰਦੇ ਮੁੰਡੇ ਦੇ ਸੱਟ ਹੀ ਨਹੀਂ ਇੰਨੀ ਵੱਜੀ, ਇਹ ਝੂਠ ਬੋਲ ਰਹੇ ਆ।
ਆਹ ਵੀ ਸਾਡੇ ਕੋਲ ਰਿਪੋਰਟਾਂ ਹੈਗੀਆਂ ਜੀ। ਪਹਿਲਾਂ ਹੈਗੀ ਆ ਆਪਣੇ ਜਗਰਾਉਂ ਵਾਲੀ।
ਠੀਕ ਹੈ ਜੀ।
ਫੇਰ ਹੈਗੀ ਆ ਸਾਡੇ ਕੋਲ ਲੁਧਿਆਣੇ ਆਹ ਦੇਖੋ ਜੀ।
ਦਿਖਾਓ ਵਾਲੀ। ਜੀ।
ਆ ਦਰਸ਼ਕੋ, ਤੁਹਾਨੂੰ ਅਸੀਂ ਨਾ ਇੱਕ ਸਬੂਤ ਦਿਖਾਉਣ ਲੱਗੇ ਆ, ਕਿਉਂਕਿ ਦੂਸਰੀ ਧਿਰ ਨੇ ਕੁਝ ਦੋਸ਼ ਲਾਏ ਸੀ ਵੀ ਬਿਲਕੁਲ ਕਹਿੰਦੇ ਝੂਠ ਬੋਲੇ ਵੀ ਇੰਨੀ ਸੱਟ ਮੁੰਡੇ ਦੇ ਹੈ ਨਹੀਂ। ਆਹ ਜਿਹੜੀ ਆ ਸਰਕਾਰੀ ਹਸਪਤਾਲ ਦੀ ਇੱਕ ਰਿਪੋਰਟ ਹੈ, ਜਗਰਾਉਂ ਦੀ ਰਿਪੋਰਟ ਆ, ਜਿੱਥੇ ਮੇਰਾ ਖਿਆਲ ਇਹ MLR ਦੀ ਕਾਪੀ ਆ। ਤੇ ਆਪਾਂ ਦੇਖਦੇ ਹਾਂ ਵੀ ਇਹ ਕਿਤੇ ਨਾ ਕਿਤੇ ਝੂਠ ਤਾਂ ਨਹੀਂ ਬੋਲਦੇ। ਇਹ ਆ ਮੈਂ ਕੈਮਰਾਮੈਨ ਕਹੂੰਗਾ ਵੀ ਇਹ ਜਿਹੜੀ ਰਿਪੋਰਟ ਆ,
ਇਹ ਲੁਧਿਆਣੇ ਦੀ ਆ।
ਇਹ ਮੁੰਡੇ ਦਾ ਨਾਮ ਕੀ ਆ ਜੀ?
ਸੁਖਦੇਵ ਸਿੰਘ।
ਆ ਮੈਂ ਕੈਮਰਾਮੈਨ ਕਹੂੰਗਾ ਵੀ ਇੱਕ ਵਾਰੀ ਆਹ ਸੁਖਦੇਵ ਸਿੰਘ ਦੇ ਜਿਹੜੀ ਪਰਚੀ ਨਾਂ ਤੇ ਕੱਟੀ ਗਈ ਹੋਈ ਆ, ਇੱਕ ਇਹ ਲੁਧਿਆਣੇ ਦੀ ਪਰਚੀ ਸ਼ੋਅ ਹੋ ਰਹੀ ਆ ਜੀ, ਕਿਉਂਕਿ ਉਹਨਾਂ ਦੂਸਰੀ ਧਿਰ ਨੇ ਨਾ ਕੁਝ ਦੋਸ਼ ਲਾਏ ਸੀ, ਉਹ ਕਹਿੰਦੇ ਵੀ ਇੰਨਾ ਦੀ ਸੱਟ ਨਹੀਂ ਵੱਜੀ। ਇੱਕ ਤੀਸਰੀ ਪਰਚੀ ਵੀ ਲੜਕੇ ਦੀ ਮਾਤਾ ਦੇ ਹੱਥ ਵਿੱਚ ਆ, ਮੈਂ ਇਹ ਵੀ ਇੱਕ ਦਿਖਾਊਂਗਾ ਵੀ ਇਹ ਕਹਿੰਦੇ ਵੀ ਸਾਡਾ ਮੁੰਡਾ ਚੰਡੀਗੜ੍ਹ ਗਿਆ ਸੀ। ਆਪਾਂ ਦੇਖਦੇ ਹਾਂ ਹੁਣ ਵੀ ਵਾਕਿਆ ਇਹ ਚੰਡੀਗੜ੍ਹ ਦੀ ਪਰਚੀ ਆ ਕਿ ਇਹ ਝੂਠ ਬੋਲ ਰਹੇ ਆ। ਮੈਂ ਕੈਮਰਾਮੈਨ ਕਹੂੰਗਾ ਕਿ ਦਿਖਾਇਆ, Government Medical College and Hospital, Chandigarh. ਇੱਥੇ ਵੀ ਸੁਖਦੇਵ ਸਿੰਘ ਦਾ ਨਾਮ ਬੋਲ ਰਿਹਾ ਜੀ। ਤੇ ਹੋਰ ਵੀ ਕੁਝ ਜਿੱਦੇ ਪਰਿਵਾਰ ਕੱਪੜੇ ਦਿਖਾ ਲਿਆ, ਜਿੱਦੇ ਵੀ ਸੱਟ ਵੱਜੀ ਸੀ ਵੀ ਆਹ ਕੱਪੜੇ ਵੀ ਜਿਹੜੇ ਆ ਉਹ ਦਿਖਾ ਰਹੇ ਆ, ਖੂਨ ਲੱਗਿਆ ਹੋਇਆ ਕੱਪੜਿਆਂ ਨੂੰ ਦਿਖਾਈ ਦੇ ਰਿਹਾ। ਤੇ ਇੱਕ ਸਾਡੀ ਭੈਣ ਦੇ ਹੱਥ ਵਿੱਚ ਹੋਰ ਵੀ ਕੁਝ ਕੋਈ ਐਕਸਰੇ ਵਗੈਰਾ ਹੈਗੇ ਆ, ਤੁਹਾਨੂੰ ਅਸੀਂ ਉਹ ਵੀ ਦਿਖਾਉਣਾ ਵੀ ਜਿਹੜੇ ਮੁੰਡੇ ਦੇ ਐਕਸਰੇ ਵੀ ਹੋਏ ਆ। ਆਹ ਦੇਖੋ ਜੀ, ਉਸ ਲੜਕੇ ਦੀਆਂ ਪਰਿਵਾਰ ਨੇ ਪੱਤਰਕਾਰਾਂ ਨੂੰ ਸਕੈਨਾਂ ਦਿਖਾਉਂਦੇ ਦੱਸਿਆ ਕਿ ਕਿੱਦਾਂ ਝੂਠ ਬੋਲਿਆ ਜਾ ਰਿਹਾ ਵੀ ਮੁੰਡੇ ਦੇ ਸੱਟ ਨਹੀਂ ਹੈ, ਪਰ ਜਿਹੜੀਆਂ ਡਾਕਟਰ ਨੇ ਆਪਣੇ ਮੁਤਾਬਕ ਰਿਪੋਰਟਾਂ ਕੀਤੀਆਂ, ਕਿਤੇ ਨਾ ਕਿਤੇ ਜਾਪਦਾ ਮੁੰਡੇ ਦੇ ਜਿਹੜੀ ਆ ਸਿਰ ਦੇ ਵਿੱਚ ਗੰਭੀਰ ਸੱਟ ਜ਼ਰੂਰ ਹੋ ਸਕਦੀ ਆ। ਆਪਾਂ ਪਰਿਵਾਰ ਦੇ ਨਾਲ ਹੋਰ ਆਪਾਂ ਗੱਲਬਾਤ ਵੀ ਕਰਾਂਗੇ। ਸੋ ਸਾਡੇ ਨਾਲ ਹੁਣ ਉਸ ਲੜਕੇ ਦੀ ਜਿਹੜੀ ਮਾਤਾ ਵੀ ਨਾਲ ਜੁੜ ਚੁੱਕੀ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਭੈਣ ਜੀ, ਕੀ ਨਾਮ ਤੁਹਾਡਾ?
ਰਾਣੀ ਜੀ।
ਇਹ ਤੁਹਾਡਾ ਬੇਟਾ ਸੀਗਾ ਜੀ?
ਹਾਂਜੀ, ਮੇਰਾ ਬੇਟਾ ਸੀ।
ਤੇ ਤੁਹਾਡੇ ਮੁਤਾਬਕ ਕਿੰਨੀ ਕੁ ਸੱਟ ਲੱਗਦੀ ਹੈ ਜੀ?
ਸੱਟ ਵਾਹਵਾ ਹੈਗੀ ਆ ਜੀ।
ਠੀਕ ਆ।
ਹਾਂਜੀ।
ਤੇ ਇੱਕ ਪਤਾ ਲੱਗਿਆ ਸੀ ਵੀ ਹੁਣ ਕੁਝ ਪਿੰਡ ਦੇ ਪੰਚਾਇਤ ਜਾਂ ਕੋਈ ਮੋਹਤਬਰ ਵਿਅਕਤੀ ਬਿਠਾ ਕੇ ਜਿਹੜਾ ਫੈਸਲਾ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਤੁਸੀਂ ਉਹਨਾਂ ਤੋਂ ਪਤਾ ਲੱਗਿਆ ਸੀ, ਉਹਨਾਂ ਨੇ ਦੋਸ਼ ਲਾਇਆ ਸੀ ਵੀ ਤੁਸੀਂ ਉਹਨਾਂ ਤੋਂ 8 ਲੱਖ ਰੁਪਏ ਮੰਗ ਰਹੇ ਆ।
ਨਹੀਂ ਜੀ ਮੰਗ ਰਹੇ ਅਸੀਂ 8 ਲੱਖ ਨਹੀਂ ਜੀ ਮੰਗ ਰਹੇ। ਤੇ ਅਸੀਂ ਤਾਂ ਕਹਿੰਦੇ ਵੀ ਜਿਹੜੀ ਸਮਾਪਤ ਗੱਲ ਹੈ ਉਹ ਸਾਡੇ ਨਾਲ ਬਹਿ ਕੇ ਕਰ ਲੈਣ, ਜੇ ਪੁਲਿਸ ਰਾਹੀਂ ਹੈ ਜਿਹੜੀ ਵੀ ਉਹ ਫੈਸਲਾ ਕਰਨ, ਪੁਲਿਸ ਰਾਹੀਂ ਕਰੇ ਫੈਸਲਾ ਸਾਡੇ ਨਾਲ ਜਿਹੜਾ ਹੁੰਦਾ।
ਦਰਸ਼ਕੋ, ਇਹ ਕਹਿੰਦੇ ਵੀ ਅਸੀਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ, ਪਰ ਇਨਸਾਫ ਦੀ ਜ਼ਰੂਰ ਮੰਗ ਕਰਦੇ ਹਾਂ। ਸਾਡੇ ਨਾਲ ਹੋਰ ਵੀ ਇੱਥੇ ਵਿਅਕਤੀ ਜੁੜੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਕੀ ਕਹਿੰਦੇ ਆ।
ਨਾਲ ਇੱਥੇ ਜਿਹੜੇ ਨਗਰ ਨਿਵਾਸੀ ਵੀ ਜੁੜੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਇਹ ਕੀ ਮਾਮਲਾ ਸੀ ਤੇ ਇਹ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ ਤੁਹਾਡਾ।
ਇਹ ਕੀ ਨਾਮ ਜੀ ਤੁਹਾਡਾ?
ਬੇਅੰਤ ਸਿੰਘ ਜੀ।
ਤੁਸੀਂ ਇੱਥੇ ਨੇੜੇ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਨਾਲ ਹੀ ਘਰ ਆ, ਗੁਆਂਢੀ ਆ ਜੀ।
ਤੇ ਗੁਆਂਢ ਮੱਥੇ ਨੂੰ ਪਤਾ ਹੁੰਦਾ ਕੀ ਹੋਇਆ ਸੀਗਾ?
ਉਸ ਦਿਨ ਇਹ ਉੱਥੇ ਗਿਆ ਸੀਗਾ ਵਿਆਹ 'ਚ ਤੇ ਇਹਨਾਂ ਨੇ ਜੀ ਮੁੰਡਿਆਂ ਨੇ ਉਹਦੇ ਸਿਰ ਦੇ ਵਿੱਚ ਮਤਲਬ ਵੀ ਸੱਟ ਮਾਰੀ ਹੈ, ਇੱਟ ਨਾਲ ਵਾਰ ਕੀਤਾ।
ਠੀਕ ਆ।
ਤੇ ਇਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋਇਆ।
ਠੀਕ ਆ।
ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਵੀ ਬੰਦੇ ਇਹਦੇ ਵਿੱਚ ਦੋਸ਼ੀ ਆ, ਪੁਲਿਸ ਪ੍ਰਸ਼ਾਸਨ ਆ, ਉਹ ਉਹਨਾਂ ਤੇ ਕਾਰਵਾਈ ਕਰੇ।
ਠੀਕ ਆ।
ਚਾਹੇ ਕੋਈ ਵੀ ਆ।
ਠੀਕ ਆ।
ਤੇ ਇਹ ਨਹੀਂ ਹੈਗਾ ਗਾ ਵੀ ਸੱਟ ਘੱਟ ਆ, ਸੱਟ ਬਹੁਤ ਆ।
ਠੀਕ ਆ।
ਉਹ ਤੁਸੀਂ ਰਿਪੋਰਟਾਂ ਦਿਖਾਈ ਦਿੱਤੀਆਂ। ਤੇ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਆ ਕੋਈ, ਮੈਂ ਇਹ ਨਹੀਂ ਗੱਲ ਕਰਦਾ ਵੀ ਇਹ ਜਾਂ ਉਹ, ਮੈਂ ਤਾਂ ਸਾਂਝਾ ਬੰਦਾ ਸਾਰੇ ਪਿੰਡ ਦਾ।
ਠੀਕ ਆ।
ਪਰ ਜਿਹੜੇ ਇਹਦੇ ਵਿੱਚ ਦੋਸ਼ੀ ਹੈਗੇ ਉਹਨਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ।
ਠੀਕ ਆ।
ਹਾਂਜੀ।
ਦਰਸ਼ਕੋ, ਮੀਡੀਆ ਨੂੰ ਦੇਖ ਕੇ ਕੁਝ ਆਂਢੀ ਗੁਆਂਢੀ ਵੀ ਲੋਕ ਜਿਹੜੇ ਇਕੱਤਰ ਹੋ ਗਏ ਆ, ਜਿਹੜੇ ਸਾਡੇ ਨਾਲ ਜੁੜ ਚੁੱਕੇ ਸੀ, ਤੇ ਉਹਨਾਂ ਨੇ ਇੱਥੇ ਸਪਸ਼ਟ ਗੱਲ ਕਰ ਦਿੱਤੀ ਆ ਵੀ ਵਾਕਿਆ ਲੜਾਈ ਹੋਈ ਆ, ਪਰ ਉਹਨਾਂ ਨੇ ਇਹ ਕਿਹਾ, ਪੁਲਿਸ ਤੋਂ ਮੰਗ ਕੀਤੀ ਪੁਲਿਸ ਇਮਾਨਦਾਰੀ ਨਾਲ ਆਪਣੀ ਪੜਤਾਲ ਕਰੇ ਵੀ ਜਿਹੜਾ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਬਣਦੀ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਕੀਤੀ। ਆਪਾਂ ਹੋਰ ਵੀ ਇੱਥੇ ਲੋਕ ਨੂੰ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਦਰਸ਼ਕੋ, ਸਾਡੇ ਨਾਲ ਹੁਣ ਇੱਥੇ ਹੋਰ ਵੀ ਜਿਹੜੇ ਆ ਇਹਨਾਂ ਦੇ ਗੁਆਂਢੀ ਜੁੜ ਚੁੱਕੇ ਆ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਮੀਡੀਆ ਨੂੰ ਦੇਖ ਕੇ ਇੱਥੇ ਸਾਡੇ ਨਾਲ ਜੁੜੇ ਆ। ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਨਾਮ ਤੁਹਾਡਾ?
ਕਰਤਾਰ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਤੁਹਾਡਾ?
ਆਹੀ ਪਿੰਡ ਹੈ ਮੇਰਾ ਜੀ, ਗੁਆਂਢ ਘਰ ਹੈ ਇਹਨਾਂ ਦੇ।
ਅੱਛਾ, ਗੁਆਂਢ ਘਰ ਆ।
ਹਾਂਜੀ।
ਤੇ ਬਾਈ ਜੀ, ਕੀ ਕਹਿਣਾ ਚਾਹੁੰਦੇ ਫਿਰ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ ਮੁੰਡੇ ਦੋਸ਼ੀ ਆ, ਜਿਨ੍ਹਾਂ ਦਾ ਗਲਤ ਨਾਂ ਲਿਖੇ ਗਏ, ਚਾਰ ਮੁੰਡੇ, ਇਹਨਾਂ ਦੇ ਹੈਗੇ ਮੁਲਜ਼ਮ ਦੋ, ਇਹ ਕਹਿੰਦੇ ਸਾਡੇ ਦੋ ਮੁਲਜ਼ਮ ਆ ਤੇ ਦੂਜੇ ਜਾਅਲੀ ਨਾਂ ਲਿਖਾਏ ਗਏ।
ਠੀਕ ਆ।
ਉਹਨਾਂ ਦਾ ਨਾਂ ਕੱਟਿਆ ਜਾਵੇ ਤੇ ਜਿਹੜੇ ਦੋ ਮੁਲਜ਼ਮ ਆ, ਉਹਨਾਂ ਨੂੰ ਫੜਿਆ ਜਾਵੇ।
ਠੀਕ ਆ। ਠੀਕ ਆ।
ਪੁਲਿਸ ਕਾਰਵਾਈ ਕੀਤੀ ਜਾਵੇ ਪੁਲਿਸ ਦੀ।
ਠੀਕ ਹੈ ਜੀ, ਠੀਕ।
ਅਸੀਂ ਤਾਂ ਇਹ ਕਹਿ ਸਕਦੇ ਹਾਂ।
ਧੰਨਵਾਦ ਜੀ। ਕੋਈ ਬੀਬੀ ਭੈਣ ਬੋਲਣਾ ਹੈਗੀ ਤੁਹਾਡਾ ਜੀ?
ਹਰਬੰਸ ਕੌਰ ਜੀ ਸਾਡਾ ਨਾਮ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਦਾਂ ਕਹਿੰਦੇ ਜੇ ਚਾਹੁੰਦਾ ਵੀ ਜਿਹੜੇ ਅਣਦੋਸ਼ੀ ਹੈ ਉਹਨਾਂ ਦੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਹੈ। ਜਿਹੜੇ ਦੋਸ਼ੀ ਆ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਨਿਰਦੋਸ਼ ਕਿਹਨੇ ਫਸਾਏ ਆ ਜੀ?
ਤੇ ਉਹਨੇ ਜਿਨ੍ਹਾਂ ਦੇ ਮੁੰਡਿਆਂ ਨੇ ਸੱਟਾਂ ਮਾਰੀਆਂ ਉਹਨਾਂ ਨੇ ਫਸਾਏ ਹੋਏ ਆ।
ਅੱਛਾ।
ਹਾਂ, ਜਿਨ੍ਹਾਂ ਦੇ ਮੁੰਡੇ ਸੱਟ ਵੱਜੀ ਉਹਨਾਂ ਨੇ ਨਹੀਂ ਫਸਾਏ ਹੋਏ ਉਹਨਾਂ ਨੂੰ। ਉਹ ਇਦਾਂ ਕਹਿੰਦੇ ਆ ਵੀ ਉਹ ਹੈ ਨਹੀਂ ਸੀਗੇ।
ਠੀਕ ਆ।
ਉਹਦਾ ਕੁੱਟ ਮਾਰ ਉਹਨਾਂ ਨੇ ਕੀਤੀ, ਉਹਨਾਂ ਨੂੰ ਛਡਾ ਕੇ ਘਰੇ ਛੱਡ ਕੇ ਗਏ।
ਠੀਕ ਆ।
ਉਹਨਾਂ ਦੇ ਨਿੱਕੇ ਮੁੰਡੇ ਨੂੰ ਪੁੱਛ ਪੜਤਾਲ ਕੀਤੀ ਜਾਵੇ, ਮਾਂ ਪਿਓ ਕੋਲੇ ਪੁੱਛਿਆ ਜਾਵੇ ਵੀ ਉਹ ਛੱਡ ਕੇ ਗਏ ਕਿ ਨਹੀਂ ਛੱਡ ਕੇ ਗਏ।
ਠੀਕ ਆ। ਠੀਕ ਆ।
ਹਾਂ।
ਤੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਅਸੀਂ ਇਦਾਂ ਕਹਿੰਦੇ ਆ ਵੀ ਜਿਹੜੇ ਕਸੂਰਵਾਰ ਉਹਨਾਂ ਨੂੰ ਕਸੂਰਵਾਰ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ।
ਜਿਹੜੇ ਬੇਕਸੂਰ ਉਹਨਾਂ ਨੂੰ ਕਸੂਰਵਾਰ ਨਹੀਂ ਕਹਿਣਾ ਚਾਹੀਦਾ।
ਠੀਕ ਆ।
ਹਾਂਜੀ।
ਠੀਕ ਹੈ, ਧੰਨਵਾਦ।
ਕਰਤਾਰ ਸਿੰਘ ਜੀ, ਇੱਕ ਪਤਾ ਲੱਗਿਆ ਸੀਗਾ ਵੀ ਜਿਹੜੀ ਦੂਸਰੀ ਧਿਰ ਨੇ ਦੋਸ਼ ਲਾਇਆ ਸੀਗਾ, ਉਹ ਕਹਿੰਦੇ ਹਲਕਾ ਜਗਰਾਉਂ ਦੇ ਜਿਹੜੇ ਵਿਧਾਇਕ ਆ ਬੀਬੀ ਸਰਬਜੀਤ ਮਾਣੂਕੇ, ਉਹ ਪਰਿਵਾਰ ਦੀ ਸ਼ਰੇਆਮ ਮਦਦ ਕਰ ਰਹੀ ਆ, ਜਿਸ ਕਰਕੇ ਪੁਲਿਸ ਨੂੰ ਲਗਾਤਾਰ ਤੰਗ ਪਰੇਸ਼ਾਨ ਕਰ ਰਹੀ ਆ। ਕੀ ਇਸ ਪਰਿਵਾਰ ਨੇ ਬੀਬੀ ਸਰਬਜੀਤ ਮਾਣੂਕੇ ਕੋਲੇ ਪਹੁੰਚ ਕੀਤੀ ਸੀ?
ਇਹੀ ਇਹਨਾਂ ਦਾ ਪਰਿਵਾਰ ਤੇ ਅਸੀਂ, ਮੈਂ ਖੁਦ ਨਾਲ ਗਿਆ ਸੀਗਾ।
ਠੀਕ ਆ ਜੀ।
ਤੇ ਮਾਣੂਕੇ ਵਾਲੀ ਨੇ ਇਹ ਗੱਲ ਆਖੀ ਆ ਵੀ ਪੁਲਿਸ ਨੂੰ ਵੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ, ਜਿਹੜਾ ਦੋਸ਼ੀ ਮੁੰਡੇ ਆ ਉਹਨਾਂ ਦੀ ਕੋਈ ਪੁੱਛ ਕੀਤੀ ਜਾਵੇ।
ਠੀਕ ਹੈ ਜੀ, ਠੀਕ। ਦਰਸ਼ਕੋ, ਹੁਣ ਅਸੀਂ ਪਹੁੰਚੇ ਹਾਂ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ, ਜਿੱਥੇ ਕਿ ਇੱਥੇ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਦਾ ਇੱਥੇ ਪੱਖ ਲੈਣ ਪਹੁੰਚੇ ਸੀ, ਪਰ ਉਹ ਕਿਸੇ ਕਾਰਨ ਕਿਤੇ ਗਏ ਆ, ਪਰ ਉਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਆ। ਉਹਨਾਂ ਇਹ ਕਿਹਾ ਵੀ ਸਾਡੇ ਮਾਮਲਾ ਧਿਆਨ 'ਚ ਹੈਗਾ ਜੀ, ਇਹ ਅਸੀਂ ਪੜਤਾਲ ਕਰ ਰਹੇ ਹਾਂ, ਪੜਤਾਲ ਦੇ ਦੌਰਾਨ ਜੋ ਵੀ ਦੋਸ਼ੀ ਹੋਇਆ ਉਸ ਦੇ ਖਿਲਾਫ ਬਣਦੀ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦਰਸ਼ਕੋ, ਭਾਵੇਂ ਕੱਲ੍ਹ ਦਾ ਜਿਹੜਾ ਇੱਕ ਧਿਰ ਦਾ ਸੋਸ਼ਲ ਮੀਡੀਆ ਤੇ ਪੱਖ ਚੱਲ ਰਿਹਾ ਵਾ ਤੇ ਉਹਨਾਂ ਨੇ ਆਪਣਾ ਸੋਸ਼ਲ ਮੀਡੀਆ ਤੇ ਆਪਣਾ ਪੱਖ ਰੱਖ ਦਿੱਤਾ, ਤੇ ਅੱਜ ਦੂਸਰੀ ਧਿਰ ਵੀ ਸਾਡੇ ਕੈਮਰੇ ਸਾਹਮਣੇ ਆ ਕੇ ਉਹਨਾਂ ਨੇ ਆਪਣਾ ਪੱਖ ਰੱਖਿਆ। ਜੇ ਫਿਰ ਵੀ ਪਹਿਲੀ ਧਿਰ ਨੇ ਆਪਣਾ ਕੋਈ ਪੱਖ ਰੱਖਣਾ ਵਾ, ਸਾਡੇ ਚੈਨਲ ਤੇ ਆ ਕੇ, ਸਾਡੇ ਮਾਈਕ ਤੇ ਆ ਕੇ ਆਪਣਾ ਪੱਖ ਰੱਖ ਸਕਦੀ ਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਪੂਰਾ ਪੂਰਾ ਮੌਕਾ ਦੇਵਾਂਗੇ, ਪਰ ਉਹਨਾਂ ਦਾ ਪਹਿਲਾਂ ਹੀ ਪੱਖ ਚੱਲ ਚੁੱਕਿਆ, ਜਿਸ ਕਰਕੇ ਅਸੀਂ ਉਹਨਾਂ ਦਾ ਅਜੇ ਪੱਖ ਪਾਇਆ ਨਹੀਂ। ਜੇ ਫਿਰ ਵੀ ਦੂਸਰੀ ਧਿਰ ਸਾਡੇ ਨਾਲ ਕੋਈ ਆਪਣਾ ਪੱਖ ਰੱਖਣਾ ਚਾਹੁੰਦੀ ਆ ਤੇ ਸਾਡੇ ਨਾਲ ਸੰਪਰਕ ਕਰ ਸਕਦੀ ਹੈ।